ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਢੰਡਵਾੜ ਵਿਖੇ ਹਲਕਾ ਇੰਚਾਰਜ ਸ਼੍ਰੀ ਪ੍ਰੇਮ ਕੁਮਾਰ ਜੀ ਵੱਲੋਂ ਢੰਡਵਾੜ ਪਿੰਡ ਤੋਂ ਲੈ ਕੇ ਵਾਇਆ ਮਸਾਣੀ ਅੱਪਰੇ ਤੱਕ, ਜੋ ਕਿ ਸੜਕ ਦੀ ਖਸਤਾ ਹਾਲਤ ਹੋਣ ਕਾਰਨ ਸੜਕ ਬਣਾਉਣ ਦਾ ਜਿਹੜਾ ਰੀਬਨ ਕੱਟ ਕੇ ਉਦਘਾਟਨ ਕੀਤਾ ਗਿਆ। ਇਸ ਮੌਕੇ ਪਿੰਡ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਇਲਾਕੇ ਭਰ ਤੋਂ ਸੀਨੀਅਰ ਆਗੂ ਅੱਜ ਹਾਜ਼ਰ ਸਨ। ਉਹਨਾਂ ਵੱਲੋਂ ਸ਼੍ਰੀ ਪ੍ਰੇਮ ਕੁਮਾਰ ਜੀ ਦਾ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਪ੍ਰੇਮ ਕੁਮਾਰ ਜੀ ਵੱਲੋਂ ਲੱਡੂਆਂ ਨਾਲ ਮੂੰਹ ਮਿੱਠਾ ਕਰਾਉਂਦੇ ਹੋਏ। ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਥੇ ਢੰਡਵਾੜ ਪਿੰਡ ਤੋਂ ਪ੍ਰੇਮ ਕੁਮਾਰ ਜੀ ਨਾਲ ਗੱਲਬਾਤ ਕਰਦੇ ਹਾਂ।
ਹਲਕਾ ਵਿਧਾਨ ਸਭਾ ਫਿਲੌਰ ਦਾ ਪਿੰਡ ਢੰਡਵਾੜ, ਜਿੱਥੇ ਕਿ ਢੰਡਵਾੜ ਸੜਕ ਜਿਹੜੀ ਹੈਗੀ ਆ, ਲਿੰਕ ਰੋਡ ਅੱਪਰਾ ਤੋਂ ਲੈ ਕੇ ਢੰਡਵਾੜ ਪਿੰਡ ਦੇ ਤੱਕ ਆਉਂਦੀ ਆ। 4.26 ਕਿਲੋਮੀਟਰ ਜਿਹੜੀ ਹੈਗੀ ਆ ਇਹਦੀ ਲੈਂਥ ਆ, ਦੋ ਟੋਟੇ ਆ। ਇਹ ਸੜਕ ਕਾਫੀ ਸਮੇਂ ਤੋਂ ਜਿਹੜੀ ਸੀ ਉਹ ਟੁੱਟੀ ਸੀ ਔਰ ਆਲੇ ਦੁਆਲੇ ਦੇ ਪਿੰਡਾਂ ਨੂੰ ਇਹ ਸੜਕ ਕਾਫੀਆਂ ਨੂੰ, 20-25 ਪਿੰਡਾਂ ਨੂੰ ਜੋੜਦੀ ਆ, ਜਿਸ ਕਰਕੇ ਇਹ ਬੜੀ ਦਿੱਕਤ ਆਉਂਦੀ ਸੀ, ਚਾਹੇ ਸਾਡੇ ਕਿਸਾਨ ਭਰਾ ਹੋਣ, ਚਾਹੇ ਵਪਾਰੀ ਹੋਣ। ਇਹ ਜਿਹੜੀ ਹੈਗੀ ਆ 4.26 ਕਿਲੋਮੀਟਰ ਸੜਕ ਹੈਗੀ ਆ, ਇਹ 82,85,000 ਰੁਪਏ ਦੀ ਲਾਗਤ ਜਿਹੜੀ ਹੈਗੀ ਆ ਇਹ 'ਤੇ ਖਰਚ ਹੋਣੀ ਆ। ਔਰ ਦੂਸਰੀ ਗੱਲ ਜਿਹੜੀ ਬਹੁਤ ਵੱਡੀ ਹੈਗੀ ਆ, ਇਸ ਵਾਰ ਪਹਿਲਾਂ ਸਰਕਾਰ ਨੇ ਇੱਕ ਵੱਡਾ ਯਤਨ ਕੀਤਾ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ। ਇਸ ਸੜਕ ਜੇ 5 ਸਾਲ ਦੀ ਇਹ ਬਣਨੀ ਤਾਂ ਇਹਦੇ ਰੱਖ ਰਖਾਵ ਦੇ ਲਈ ਵੀ, ਮੇਨਟੇਨ ਕਰਨ ਦੇ ਲਈ ਵੀ ਬਜਟ ਜਿਹੜਾ ਹੈਗਾ ਉਹ ਸੜਕ ਦਾ ਰੱਖਿਆ ਹੈਗਾ। ਇਹ ਇੱਕ ਬਹੁਤ ਹੀ ਵਧੀਆ ਗੱਲ ਆ। ਜੇ ਕਿਤੇ ਸੜਕ 5 ਸਾਲਾਂ ਦੇ ਵਿੱਚ ਕੋਈ ਟੁੱਟਦੀ ਆ, ਉਹਦਾ ਕੋਈ ਖੱਡਾ ਪੈਂਦਾ ਹੈਗਾ, ਤਾਂ ਉਹ ਠੇਕੇਦਾਰ ਜਿਹੜਾ ਹੈਗਾ ਉਸ ਨੂੰ ਬਣਾਉਣ ਲਈ ਪਾਬੰਦ ਹੈਗਾ। ਇਹ ਸੜਕ ਜਿਹੜੀ ਹੈਗੀ ਆ ਸਾਰਿਆਂ ਲਈ ਵਧੀਆ ਹੋ ਗਈ। ਦੂਸਰੇ ਪਾਸੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨੁਮਾਈ ਅਗਵਾਈ ਦੇ ਵਿੱਚ ਜਿੱਥੋਂ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਖਾਸ ਤੌਰ ਤੇ ਫਿਲੌਰ ਵਿਧਾਨ ਸਭਾ ਦੀਆਂ ਸੜਕਾਂ ਜਿਹੜੀਆਂ ਆ, ਤਕਰੀਬਨ ਸਾਰੀਆਂ ਅਸੀਂ ਮੁਕੰਮਲ ਕਰਨ ਦਾ ਟੀਚਾ ਹੈ ਸਾਡਾ। ਔਰ ਨਾਲ ਦੀ ਨਾਲ ਪਿੰਡਾਂ ਦੇ ਵਿਕਾਸ ਲਈ ਵੀ ਔਰ ਖਾਸ ਤੌਰ ਤੇ ਮੁੰਡਿਆਂ ਦੇ ਜਿੰਮਾਂ ਦੇ ਲਈ ਵੀ ਜਿਹੜਾ ਹੈਗਾ ਔਰ ਖੇਡ ਦੇ ਮੈਦਾਨਾਂ ਦੇ ਲਈ ਵੀ ਜਿਹੜਾ ਉਹ 'ਤੇ ਵੀ ਇੱਕ ਅਲੱਗ ਜਿਹੜਾ ਰੱਖਿਆ। ਪਿਛਲੇ ਦਿਨੀਂ ਦੇਖਿਆ ਕਿ 24 ਪਿੰਡਾਂ ਦੇ ਵਿੱਚ ਇੱਕ ਅਸੀਂ ਖੇਡ ਮੈਦਾਨ ਜਿਹੜੇ ਹੈਗੇ ਆ ਨਵੀਂ ਟੈਕਨਾਲੋਜੀ ਨਾਲ ਉਸਾਰ ਰਹੇ ਆ, ਜਿਸ ਦੇ ਉੱਤੇ ਲਗਭਗ 7 ਕਰੋੜ ਰੁਪਈਆ ਜਿਹੜਾ ਹੈਗਾ ਲੱਗਣਾ। ਉਸ ਤੋਂ ਇਲਾਵਾ 1 ਕਰੋੜ ਰੁਪਈਆ ਜਿਹੜਾ ਹੈਗਾ ਅਸੀਂ ਫਿਲੌਰ ਹਲਕੇ ਦੇ ਜਿੰਮਾਂ ਤੇ ਵੀ ਜਿਹੜਾ ਹੈਗਾ ਕਿਸੇ ਨੂੰ ਲੱਖ, ਕਿਸੇ ਨੂੰ 2 ਲੱਖ ਰੁਪਈਆ ਦੇ ਰਹੇ ਆ। ਔਰ 5 ਕਰੋੜ ਦੀ ਰਾਸ਼ੀ ਦੇ ਵਿੱਚੋਂ 2.5 ਕਰੋੜ ਰੁਪਈਆ ਜਿਹੜਾ ਸਾਨੂੰ ਪ੍ਰਾਪਤ ਹੋ ਗਿਆ, ਉਹਦੇ ਲਈ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਜਿਹੜੇ ਹੈਗੇ ਆ ਉਹ ਚੱਲਣ ਲੱਗ ਪਏ ਆ। ਨਾਲ ਦੀ ਨਾਲ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਹੋਰ ਵਿਵੇਕੀ ਗ੍ਰਾਂਟਾਂ ਜਿਹੜੀਆਂ ਉਹਨਾਂ ਨਾਲ ਵੀ ਜਿਹੜਾ ਹੈਗਾ ਕੰਮ ਚੱਲ ਰਿਹਾ ਹੈਗਾ। ਸੋ ਸਾਰੇ ਇੱਥੇ ਸਾਡੇ ਸਤਿਕਾਰਤ ਬਲਵੀਰ ਸਿੰਘ ਜੀ ਆ, ਰਣਵੀਰ ਸਿੰਘ ਜੀ ਹੋਣੀ, ਇਹਨਾਂ ਦੀ ਪੂਰੀ ਸਮੁੱਚੀ ਟੀਮ ਜਿਹੜੇ ਹੈਗੇ ਆ, ਸਾਡੇ ਬਲਾਕ ਪ੍ਰਧਾਨ ਲੇਖਰਾਜ ਜੀ ਜਿਹੜੇ ਇਹਨਾਂ ਪਿੰਡਾਂ ਦੇ ਹੈਗੇ ਆ, ਉਹ ਵੀ ਸੁਸ਼ੋਭਿਤ ਨੇ, ਔਰ ਬਲਾਕ ਪ੍ਰਧਾਨ ਸਾਡੇ ਦਰਸ਼ਨ ਕੁਮਾਰ ਜੀ ਜਿਹੜੇ ਉਹ ਵੀ ਸੁਸ਼ੋਭਿਤ ਨੇ। ਸਾਰੇ ਹੀ ਸਤਿਕਾਰਤ ਦਰਜਾ ਬਦਰਜਾ ਲੀਡਰ ਸਾਹਿਬਾਨ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ, ਉਹ ਇੱਥੇ ਸੁਸ਼ੋਭਿਤ ਆ, ਪਿੰਡ ਦੀ ਪੰਚਾਇਤ ਸੁਸ਼ੋਭਿਤ ਆ। ਸੋ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ ਆ ਕਿ ਵਿਕਾਸ ਦੇ ਕੰਮ ਜਿਹੜੇ ਹੈਗੇ ਆ ਬਹੁਤ ਤੇਜ਼ੀ ਨਾਲ ਚੱਲ ਰਹੇ ਆ ਔਰ ਉਹਨਾਂ ਤੋਂ ਵੀ ਆਸ ਚਾਹੁੰਦਾ ਆ ਕਿ ਉਹ ਵੀ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਜਿਹੜੀ ਕਿ ਤੁਹਾਡੀ ਆਪਣੀ ਸਰਕਾਰ ਆ, ਤੁਹਾਡੀ ਪਾਰਟੀ ਆ, ਉਸ ਦਾ ਡਟ ਕੇ ਸਾਥ ਦਿਓ। ਜੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀ ਸੋਚ ਆ, ਸੁਪਨਾ ਆ ਕਿ ਰੰਗਲਾ ਪੰਜਾਬ ਬਣਾਉਣਾ ਹੈਗਾ, ਉਹ ਹੁਣ ਜਿਹੜਾ ਹੈਗਾ ਟੀਚਾ ਜਿਹੜਾ ਹੈਗਾ ਆਪਣਾ ਪੂਰਾ ਹੋਣ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪੰਜਾਬ ਗੌਰਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਤੋਂ ਮਸਾਣੀ, ਪਿੰਡ ਢੰਡਵਾੜਾ ਤੋਂ ਮਸਾਣੀ ਵਾਲੀ ਸੜਕ ਦਾ ਜੋ ਉਦਘਾਟਨ ਰੱਖਿਆ ਸੀਗਾ ਤੇ ਸੜਕ ਦਾ ਕੰਮ ਸਾਡਾ ਸ਼ੁਰੂ ਹੋ ਗਿਆ ਆ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਪੰਜਾਬ ਸਰਕਾਰ ਦੇ ਤੇ ਪ੍ਰੇਮ ਕੁਮਾਰ ਜੀ ਦੇ। ਧੰਨਵਾਦ।